ਸਤਿ ਸ੍ਰੀ ਅਕਾਲ ਦੋਸਤੋ, ਮੈਂ bhupindersinghchauhan Jassi ਪੌ ਵਾਲੀ। ਅੱਜ 15 ਅਗਸਤ ਹੈ ਤੇ ਅੱਜ ਅਸੀਂ ਸਾਡੇ ਵੱਡੇ ਭਰਾ ਜਸਵੀਰ ਸਿੰਘ ਦੰਦੀਵਾਲ, ਪੁੱਤਰ ਸਰਦਾਰ ਰਜਿੰਦਰ ਸਿੰਘ ਨੰਬਰਦਾਰ ਤੇ ਸੁਪੁੱਤਰ ਸਰਦਾਰ ਸ਼ੇਰ ਸਿੰਘ ਸਾਬਕਾ ਸਰਪੰਚ ਦੀ ਯਾਦ ਵਿੱਚ ਉਹਨਾਂ ਦੀ ਬਰਸੀ ਤੇ ਅਸੀਂ ਖੀਰ ਦਾ ਲੰਗਰ ਲਾਇਆ ਹੋਇਆ ਸਾਡੇ ਮੰਨ ਲਾ ਵੀ ਜੋਧਪੁਰ ਰੋਮਾਣਾ ਰੋਡ ਤੇ। ਸਾਡਾ ਭਰਾ ਸਾਨੂੰ ਰਾਜਾ ਬਣਾ ਕੇ ਗਿਆ ਹੈ। ਜਦੋਂ 1997 ਵਿੱਚ ਸਰਦਾਰ ਪ੍ਰਕਾਸ਼ ਸਿੰਘ ਬਾਦਲ ਸਾਹਿਬ ਸੀ ਤੇ ਸਾਡਾ ਇਹ ਮੰਨ ਲਾ ਵੀ ਵਾਹਣ ਆ, ਸਾਡੇ ਪਰਿਵਾਰ ਦਾ ਵਾਹਣ ਵੀ, ਸਾਡੇ ਖਾਨਦਾਨ ਦਾ 120 ਵਿੱਘਾ ਵਾਹਣ ਟਿੱਬੇ ਸੀ ਆ ਬਹੁਤ ਵੱਡੇ, ਤੇ ਉਹਨਾਂ ਨੇ ਪੈਰਵਾਈ ਕਰੀ ਬਹੁਤ ਜ਼ਿਆਦਾ ਤੇ ਉਹ ਜੇਲ੍ਹ ਪੁਲਿਸ 'ਚ ਲੱਗੇ ਸੀ ਤੇ ਬਠਿੰਡੇ ਡਿਊਟੀ ਸੀ। ਜਦੋਂ ਵੀ ਬਾਦਲ ਸਾਹਿਬ ਪਿੰਡ ਆਉਂਦੇ ਚੰਡੀਗੜ੍ਹੋਂ ਤਾਂ ਉਹਨਾਂ ਨੇ ਪੈਰਵਾਈ ਕਰਕੇ ਮੋਗਾ ਲਵਾਇਆ ਸੀ ਤੇ ਪ੍ਰਮਾਤਮਾ ਨੂੰ ਹੋਰ ਕੁਝ ਮਨਜ਼ੂਰ ਸੀ ਤੇ ਸਾਡਾ ਭਰਾ ਮੋਗਾ ਲੱਗਣ ਤੋਂ ਪਹਿਲਾਂ, ਚਾਲੂ ਹੋਣ ਤੋਂ ਪਹਿਲਾਂ 3 ਕੁ ਮਹੀਨੇ ਪਹਿਲਾਂ 15 ਅਗਸਤ ਵਾਲੇ ਦਿਨ ਅਕਾਲ ਚਲਾਣਾ ਕਰ ਗਏ ਸਨ। ਉਹਨਾਂ ਨੂੰ 14 ਅਗਸਤ ਨੂੰ ਸ਼ਾਮ ਨੂੰ ਦਿਲ ਦਾ ਦੌਰਾ ਪੈ ਗਿਆ ਸੀ ਤੇ ਉਹ ਅਕਾਲ ਚਲਾਣਾ ਕਰ ਗਏ ਸੀ। ਅੱਜ ਅਸੀਂ ਪਰਿਵਾਰ ਨੇ, ਪੂਰਾ ਪਰਿਵਾਰ ਬੈਠਾ ਇੱਧਰ, ਸਾਡਾ ਦੋਸਤ ਮਿੱਤਰ ਬੈਠੇ ਆ ਤੇ ਅਸੀਂ ਲੰਗਰ ਲਾਇਆ ਹੋਇਆ ਖੀਰ ਦਾ ਤੇ ਰਾਹੀ ਖੀਰ ਦਾ ਲੰਗਰ ਛਕ ਰਹੇ ਆ। ਇੱਧਰ ਸਾਡਾ ਪਰਿਵਾਰ ਬੈਠਾ, ਤੁਹਾਨੂੰ ਜਾਣ ਪਛਾਣ ਕਰਾਉਣੇ ਸਾਡੇ ਪਰਿਵਾਰ ਨਾਲ ਤੇ ਸਾਡੇ ਦੋਸਤ ਮਿੱਤਰ ਬੈਠੇ ਆ। ਇਹ ਸਾਡੇ ਭਰਾ ਦਾ ਪੁੱਤਰ ਹੈ ਜਗਮੀਤ ਸਿੰਘ, ਇਹ ਵੀ ਪੰਜਾਬ ਪੁਲਿਸ 'ਚ ਹੈ, ਜੇਲ੍ਹ ਪੁਲਿਸ 'ਚ ਜਾਣੀ ਕਿ। ਸਾਡੇ ਹਰਪ੍ਰੀਤ ਸਿੰਘ ਦੰਦੀਵਾਲ ਸਾਹਿਬ, ਪਜਵਿੰਦਰ ਸਿੰਘ ਮੇਰੇ ਭਤੀਜ ਤੇ ਢਿੱਲੋਂ ਸਾਹਿਬ ਸਾਡੇ ਜਸਕਰਨ ਸਿੰਘ, ਪ੍ਰਿਤਪਾਲ ਸਿੰਘ ਕਾਲਾ, ਇਹ ਸਾਡੇ ਮੈਂਬਰ ਆ ਹੁਣ ਮੌਜੂਦਾ, ਤੇ ਤਾਰਾ ਸਿੰਘ ਦੰਦੀਵਾਲ ਤੇ ਗੁਰਵਿੰਦਰ ਸਿੰਘ ਸਰਪੰਚ ਜੋ ਆਪਣੇ ਭਰਾ ਵੀ ਹਨ ਹਨਾ, ਤੇ ਬਾਈ ਸੁਖਜੀਤ ਸਿੰਘ ਨੰਬਰਦਾਰ ਤੇ ਸਰਦਾਰ ਸੁਖਬੀਰ ਸਿੰਘ ਸਰਪੰਚ ਤੇ ਸਾਬਕਾ ਪ੍ਰਧਾਨ ਅਕਾਲੀ ਦਲ ਬਠਿੰਡਾ ਵੀ ਮੌਜੂਦ ਆ। ਅਸੀਂ 15 ਅਗਸਤ ਨੂੰ ਸਾਡੇ ਭਰਾ ਦੀ ਯਾਦ ਵਿੱਚ ਅਸੀਂ ਲੰਗਰ ਲਾਉਣੇ ਆ ਤੇ ਖੀਰ ਦਾ ਲਾ ਲਿਆ ਕਦੇ ਮੰਨ ਲਾ ਵੀ ਕਾਸੇ ਦਾ, ਅਸੀਂ ਉਹਨਾਂ ਦੀ ਯਾਦ ਨੂੰ ਸਾਂਝਾ ਕਰਦੇ ਹਾਂ ਕਿਉਂਕਿ ਸਾਡਾ ਭਰਾ ਸਾਨੂੰ ਰਾਜੇ ਬਣਾ ਕੇ ਗਿਆ। ਜਿਹੜੀ ਇਹ ਮੰਨ ਲਾ ਵੀ ਜ਼ਮੀਨ ਆ, ਤੁਹਾਨੂੰ ਦੱਸਦੇ ਆ ਨਾ, ਆਹ ਜ਼ਮੀਨ ਆ, ਇੱਥੇ ਟਿੱਬੇ ਸੀ ਬਹੁਤ ਵੱਡੇ, ਥੋੜ੍ਹਾ ਥੋੜ੍ਹਾ ਪਾਣੀ ਲੱਗਦਾ ਸੀਗਾ, ਟਿਊਬਵੈੱਲ ਸੀ ਇੱਕ ਸਾਡੇ ਕੋਲ ਇੱਧਰ। ਤੇ ਉਸ ਟਾਈਮ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੂੰ ਜਦੋਂ ਮੁੱਖ ਮੰਤਰੀ ਬਣੇ ਤਾਂ ਅਸੀਂ ਮੋਗੇ ਦੀ ਬੇਨਤੀ ਕੀਤੀ ਤੇ ਉਸ ਤੋਂ ਬਾਅਦ ਪਿੰਡ ਦੇ ਵਿੱਚ ਜਿਵੇਂ ਕੋਈ ਧੜਾ ਮਾੜੀ ਮੋਟੀ ਧੜੇਬਾਜ਼ੀ ਹੁੰਦੀ ਆ ਕੋਈ ਸੀਗੀ ਤੇ ਉਹਦਾ ਕਰਕੇ ਫਿਰ ਇਹਨਾਂ ਨੇ, ਸਾਡੇ ਭਰਾ ਨੇ ਜਸਵੀਰ ਸਿੰਘ ਦੰਦੀਵਾਲ ਨੇ ਬਹੁਤ ਪੈਰਵਾਈ ਕਰੀ। ਉਹਨਾਂ ਦੇ ਨਾਲ ਇੱਕ ਸਾਧੂ ਸਿੰਘ ਨੰਬਰਦਾਰ ਸੀ, ਸਾਡੇ ਚਾਚਾ ਜੀ ਸੁਖਬੀਰ ਸਿੰਘ ਤੁਹਾਨੂੰ ਦਿਖਾਈ ਹੈ ਨਾ ਵੀ ਸਰਪੰਚ ਹੈ, ਇਹ ਉਦੋਂ ਸਰਪੰਚ ਬਣੇ ਸੀ। ਇਹਨਾਂ ਨੇ ਬਹੁਤ ਪੈਰਵਾਈ ਕਰੀ, ਤੜਕੇ ਜਾਂਦੇ ਸਦਿਆਂ 4-4 ਵਜੇ ਤੇ ਇਹ ਮੋਗੇ ਨੂੰ ਮਨਜ਼ੂਰੀ ਲਵਾਈ। ਪਰਮਾਤਮਾ ਨੂੰ ਕੁਝ ਹੋਰ ਮਜਬੂਰ ਸੀ।
ਤੇ ਮਨਜ਼ੂਰ ਸੀ ਤੇ ਉਹ ਮੋਗਾ ਵੀ ਨਹੀਂ ਉਹਨਾਂ ਨੇ ਲੱਗਦਾ ਦੇਖਿਆ ਤੇ ਪਾਣੀ ਵੀ ਨਹੀਂ ਆਪਣੇ ਖੇਤ ਨੂੰ ਲੱਗਦੇ ਦੇਖੇ ਤੇ ਉਹ ਕਾਲ ਚਲਾਣਾ ਕਰ ਗਏ ਸੀ। ਤੇ ਅੱਜ ਤੁਹਾਨੂੰ ਦਿਖਾਉਣੇ ਆਪਣਾ ਸਾਰੇ ਲੰਗਰ ਵਰਤਾ ਰਹੇ ਆ ਆਪਾਂ, ਪੂਰਾ ਪਰਿਵਾਰ ਆਪਣਾ ਇੱਥੇ। ਸਾਡਾ ਪੋਤਰਾ ਸੀ, ਕਿੱਧਰ ਗਿਆ ਹੋਇਆ ਉਹ? ਤੇ ਇਹ ਜੋਧਪੁਰ ਰੋਡ ਪੈਂਦੀ ਹੈ ਸਾਰੀ। ਤੇ ਬਾਈ ਗੁਰਪ੍ਰੀਤ ਸਿੰਘ ਗੁਰੀ ਲੰਗਰ ਵਰਤਾ ਰਿਹਾ ਦੰਦੀਵਾਲ। ਤੇ ਇਹ ਬਾਈ ਰਾਹਗੀਰ ਹੈ। ਤੇ ਸਾਡਾ ਬਾਈ ਦੀ ਫੋਟੋ ਦਿਖਾਉਣੇ ਤੁਹਾਨੂੰ ਇੱਕ ਵਾਰ ਫੇਰ ਨੇੜੇ ਜਾ ਕੇ। ਤੇ ਅੱਜ ਕੋਈ ਕਹਿ ਦੂਗਾ ਵੀ ਇਹਨਾਂ ਥਾਵਾਂ ਤੇ ਟਿੱਬੇ ਸੀ ਕਿਸੇ ਦਿਨ।